ਸਾਰੇ ਇੱਦਾਂ ਕਰਕੇ ਮਾਰਕਸ ਹੈ। ਅੱਗੇ ਆਪਣੀ ਹੋ ਰਹੀ ਆ ਲੌਂਗ ਜੰਪ ਦੀ ਪਿੱਟ ਰੈਡੀ, ਤੇ ਅੱਜ ਆਪਾਂ ਕਰਾਉਣਾ ਬੱਚਿਆਂ ਨੂੰ ਲੌਂਗ ਜੰਪ। ਲੌਂਗ ਜੰਪ ਬਹੁਤ ਇਹਦਾ ਪੰਗਾ ਹੁੰਦਾ ਲੌਂਗ ਜੰਪ ਦਾ। ਜਦੋਂ ਉੱਥੇ ਤੁਹਾਡੇ ਹੁੰਦਾ ਨਾ ਲੌਂਗ ਜੰਪ ਦਾ ਹੁੰਦਾ, ਇੱਕਣ ਲਾਈਨ ਲੱਗੀ ਹੁੰਦੀ ਆ ਸੇਮ। ਜਿਹੜੇ ਜੇ ਜੇ ਤੁਸੀਂ ਤਿਆਰੀ ਕਰ ਰਹੇ ਹੋ ਨਾ ਵੀ ਫੱਟੇ ਤੇ ਰੱਖ ਕੇ ਤਿਆਰੀ ਕਰ ਰਹੇ ਹੋ ਵੀ ਅਸੀਂ ਫੱਟੇ ਤੋਂ ਜੰਪ ਚੱਕਣਾ, ਤਾਂ ਉਹ ਚੀਜ਼ ਛੱਡ ਦਿਓ ਅੱਜ, ਠੀਕ ਆ? ਨਹੀਂ ਤਾਂ ਤੁਹਾਨੂੰ ਉਹੀ ਆਦਤ ਪੈ ਜਾਏਗੀ। ਉੱਥੇ ਕੀ ਆ, ਪੰਜਾਬ ਪੁਲਿਸ ਇੱਕ ਫਰੰਟ ਤੇ ਲਾਈਨ ਆ, ਇੱਕ ਉਸ ਤੋਂ ਬਾਅਦ ਤੁਹਾਡੀ ਜਿਵੇਂ ਆਹ ਫਰੰਟ ਤੇ ਲਾਈਨ ਆ, ਉਸ ਤੋਂ ਬਾਅਦ ਸੇਮ ਇਦਾਂ ਹੀ ਜਾ ਕੇ ਤੁਹਾਡੀ ਅੱਗੇ ਦਸ ਫੁੱਟ ਤੇ ਜਾਂ ਸਾਢੇ ਬਾਰਾਂ ਤੇ ਜੋ ਵੀ ਤੁਹਾਡੀ ਪੰਜਾਬ ਕਾਂਸਟੇਬਲ ਦੀ ਲਾਈਨ ਆ। ਤਾਂ ਹੁਣੇ ਤੋਂ ਤਿਆਰੀ ਰੱਖੋ ਤੁਸੀਂ ਕਿ ਜਿਹੜੀ ਆ ਉੱਥੇ ਫੱਟਾ ਏ, ਫੱਟੇ ਤੋਂ ਨਹੀਂ ਚੱਕਣਾ ਹੈਗਾ ਆਪਾਂ ਨੇ, ਠੀਕ ਹੈ? ਫੱਟੇ ਤੋਂ ਪਹਿਲਾਂ ਹੀ ਜਿਹੜੀ ਲਾਈਨ ਲਗਾਈ ਆ ਆਪਾਂ ਨੇ, ਉਸ ਤੋਂ ਆਪਾਂ ਚੱਕਣਾ, ਠੀਕ ਹੈ? ਜਿਵੇਂ ਹੁਣ ਜਾਊਂਗਾ, ਸੇਮ ਲੰਬੇ ਲੰਬੇ ਸਟੈਪ ਸੇਮ ਇਦਾਂ ਹੀ ਮੇਨਟੇਨ ਕਰਨੇ ਨੇ ਸਾਰੇ, ਠੀਕ ਹੈ? ਦੇਖਿਓ ਸੇਮ ਸਾਰਾ, ਠੀਕ ਹੈ? ਲੰਬਾ ਲੰਬੇ ਲੰਬੇ ਸਟੈਪ ਦੇ ਨਾਲ। ਰੋਡ ਤੇਰਾ ਤਾਂ ਪੂਰਾ ਦੇ ਤੋਂ ਲੋਡ ਮਤਲਬ ਪਿੱਛੋਂ ਲਾ ਲਈ ਜੰਪ ਹੀ ਲਾ ਲੂੰਗਾ ਜਦੋਂ ਲਾਈਨ ਲਾਉਂਗੇ ਨਾ। ਬੰਦੇ ਤਾਂ ਸਿੱਧੇ ਹੀ ਨਿਕਲ ਜਾਓ ਸਾਰੇ, ਜੰਪ ਨਹੀਂ ਕਰਨਾ ਕਹਿੰਦੇ, ਸਿੱਧਾ ਨਿਕਲ ਜਾਓ। ਚੱਲ ਲੰਬਾ ਲੰਬਾ ਸਟੈਪ, ਚੱਲ ਚੱਲ ਚੱਲ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਸਾਰੇ ਸਟੈਪ ਮੇਨਟੇਨ ਹੋਣ, ਸਟੈਪ ਮੇਨਟੇਨ ਕਰਕੇ ਫਾਉਲ ਨਹੀਂ ਕਰਨਾ ਅੱਗੇ ਕਿਨੇ ਲਾਸਟ ਵਾਲੇ ਤੇ। ਗੁੱਡ, ਸਹੀ ਕੀਤਾ। ਤੇ ਹੁਣ ਤੁਸੀਂ ਕ੍ਰਿਸ਼ ਬਣੇ ਹੋ ਨਾ, ਬਸ ਕ੍ਰਿਸ਼ ਨਹੀਂ ਬਣਨਾ ਹੈਗਾ, ਥੋੜਾ ਜਿਹਾ ਨਾ ਲੰਬਾ ਸਟੈਪ ਇੱਦਾਂ ਹੀ ਰੱਖਣਾ ਨਾਰਮਲ, ਠੀਕ ਹੈ? ਜਿਵੇਂ ਇਧਰੋਂ ਕੀਤਾ, ਲਾਸਟ ਤੇ ਕੀਤਾ ਰੱਖਣਾ। ਦੇਖੋ ਫਾਉਲ ਵੀ ਹੁਣੇ ਸਹੀ ਹੋ ਰਿਹਾ, ਲਾਸਟ ਵਾਲੇ ਤੇ ਤੁਹਾਡਾ ਫਾਉਲ ਨਹੀਂ ਹੋਣਾ ਚਾਹੀਦਾ ਹੈਗਾ, ਸਮਝ ਆ ਗਿਆ? ਪੱਟੀ ਤੋਂ ਪਹਿਲਾਂ ਹੀ ਪੈਰ ਜਾਵੇ, ਦਿਮਾਗ 'ਚ ਰੱਖਣਾ ਸਾਰਿਆਂ ਨੇ। ਦੇਖਿਓ ਸੇਮ, ਹਾਂ ਸੇਮ, ਹਰ ਇੱਕ ਪੱਟੀ ਤੋਂ ਪਹਿਲਾਂ ਪੈਰ ਰੱਖਣ ਦੀ ਕੋਸ਼ਿਸ਼। ਪੱਟੀ ਤੋਂ ਪਹਿਲਾਂ ਪੈਰ ਰੱਖੋ, ਛੋਟੇ ਵੱਡੇ ਸਟੈਪ ਨਾ ਕਰੋ। ਨਾ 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 ਨਾ, ਚੱਲ ਜੰਪ ਨਾ ਕਰੋ ਬੱਚੇ ਕੋਈ। ਚਲੋ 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 ਸ਼ੁਰੂ। ਦੋਸਤੋ, ਇਹ ਆਪਾਂ ਕਰ ਰਹੇ ਹਾਂ ਬੱਚਿਆਂ ਜਿਹਨਾਂ ਨਾਲ ਲੌਂਗ ਜੰਪ ਦੇ ਵਿੱਚ ਸਟੈਪ ਛੋਟੇ ਹੋ ਜਾਂਦੇ ਨੇ, ਤਾਂ ਉਸ ਚੀਜ਼ ਦੀ ਆ ਜਿਹੜੀ ਪ੍ਰੈਕਟਿਸ ਕਰਵਾ ਰਹੇ ਹਾਂ। ਤੇ ਬੱਚਿਆਂ ਦਾ ਨਾ ਫਾਉਲ ਵੀ ਸੇਵ ਬਹੁਤ ਹੁੰਦਾ ਹੈ। ਤਾਂ ਜੇ ਤੁਸੀਂ ਇਹ ਚੀਜ਼ ਕਰਦੇ ਹੋ ਤਾਂ ਤੁਹਾਡਾ ਨਾ ਫਾਉਲ ਆ ਜਿਹੜਾ ਹੋ ਹੋਣ ਤੋਂ ਬਚ ਸਕਦਾ। ਪ੍ਰੈਕਟਿਸ ਪਹਿਲਾਂ ਰੱਖੋ। ਬੱਚੇ ਕੀ ਆ, ਬਾਰਾਂ ਬਾਰਾਂ ਤੇਰਾਂ ਫੁੱਟ ਜੰਪ ਲਗਾ ਦਿੰਦੇ ਨੇ, ਬਟ ਕੀ ਆ ਫਾਉਲ ਕਰ ਦਿੰਦੇ ਨੇ, ਫਾਉਲ 'ਚ ਬੜੀ ਪ੍ਰੋਬਲਮ ਆਉਂਦੀ ਹੈ ਫਿਰ। ਜੰਪ ਨਾ ਕਰੋ, ਜੰਪ ਨਾ ਕਰੋ।
ਤਾਂ ਤੁਸੀਂ ਵੀ ਦੋਸਤੋ ਇਦਾਂ ਜਿਵੇਂ ਆਪਾਂ ਨੇ ਮਾਰਕ ਕੀਤਾ ਹੋਇਆ ਲਾਈਨ, ਹਰ ਇੱਕ ਲਾਈਨ ਆ ਜਿਹੜੀ ਤੁਹਾਡੀ ਇੱਕ ਨਾਰਮਲ ਉਸ ਤੇ ਹੋਣੀ ਚਾਹੀਦੀ ਹੈ ਤੇ ਉਸ ਤੋਂ ਬਾਅਦ ਤੁਸੀਂ ਇਹ ਸਾਰਾ ਕੁਝ ਕਰ ਸਕਦੇ ਹੋ। ਡਿਸਟੈਂਸ ਸਾਰੀ ਲਾਈਨ ਦਾ ਸਹੀ ਹੋਣਾ ਚਾਹੀਦਾ। ਓਕੇ, ਚਲੋ ਜੀ ਸਟਾਰਟ। ਚਲੋ ਨੈਕਸਟ। ਫੱਟੇ ਤੋਂ ਪਹਿਲਾਂ ਚੱਕੋ ਪੈਰ, ਫੱਟੇ ਤੇ ਨਹੀਂ ਰੱਖਣਾ ਕਿਨੇ। ਦੋਸਤੋ ਜੇ ਤੁਸੀਂ ਤਿਆਰੀ ਕਰ ਰਹੇ ਹੋ ਪੰਜਾਬ ਪੁਲਿਸ ਕਾਂਸਟੇਬਲ ਦੀ, ਹੈ ਨਾ, ਤਾਂ ਪੰਜਾਬ ਪੁਲਿਸ ਕਾਂਸਟੇਬਲ ਜੇ ਤੁਹਾਡੇ ਗਰਾਊਂਡ ਦੇ ਵਿੱਚ ਚਾਹੇ ਕਿਤੇ ਵੀ ਤੁਸੀਂ ਤਿਆਰੀ ਕਰ ਰਹੇ ਹੋ, ਚਾਹੇ ਤੁਸੀਂ ਕਿਸੇ ਅਕੈਡਮੀ ਦੇ ਵਿੱਚ ਕਰ ਰਹੇ ਹੋ, ਚਾਹੇ ਤੁਸੀਂ ਖੁਦ ਕਰ ਰਹੇ ਹੋ, ਤਾਂ ਦੋਸਤੋ ਧਿਆਨ ਰੱਖਿਓ ਜੇ ਤੁਹਾਡੇ ਉੱਥੇ ਲੌਂਗ ਜੰਪ ਦੇ ਟਾਈਮ ਤੇ ਫੱਟਾ ਲੱਗਿਆ ਹੋਇਆ ਤਾਂ ਓਕੇ ਓਕੇ ਚਲੋ ਚਲੋ ਪਿੱਛੇ ਚਲੋ, ਤਾਂ ਤੁਸੀਂ ਨੇ ਫੱਟੇ ਤੋਂ ਨਹੀਂ ਪੈਰ ਚੱਕਣਾ ਹੈਗਾ, ਠੀਕ ਹੈ ਨਾ। ਸਟਾਰਟਿੰਗ ਤੋਂ ਤੁਸੀਂ ਚੱਕਣਾ ਸਿੱਖਣਾ ਸਿੱਖ ਲਓ, ਬਟ ਮੈਂ ਤਾਂ ਕਹੂੰਗਾ ਕਿ ਤੁਸੀਂ ਅਵੋਇਡ ਕਰੋ ਇਸ ਚੀਜ਼ ਨੂੰ, ਕਿਉਂਕਿ ਲਾਸਟ ਟਾਈਮ ਤੇ ਤੁਹਾਡਾ ਜਿਹੜਾ ਬਿਨਾਂ ਫੱਟੇ ਤੋਂ ਆ, ਠੀਕ ਹੈ, ਉੱਥੇ ਤੁਸੀਂ ਸਿੰਪਲ ਲਾਈਨ ਲੱਗੀ ਹੁੰਦੀ ਆ, ਸਟ੍ਰੇਟ ਇੱਦਾਂ ਪ੍ਰੋਪਰ ਜ਼ਮੀਨ ਹੁੰਦੀ ਆ ਤੇ ਉੱਥੇ ਤੁਹਾਡਾ ਲੌਂਗ ਜੰਪ ਹੁੰਦਾ ਹੈਗਾ। ਤੇ ਜੇ ਤੁਹਾਨੂੰ ਇੱਕ ਵਾਰ ਆਦਤ ਪਈ ਫੱਟੇ ਜੰਪ ਚੱਕਣ ਦੀ, ਫਿਰ ਲਾਸਟ ਟਾਈਮ ਤੇ ਪ੍ਰੋਬਲਮ ਆਉਂਦੀ ਤੁਹਾਨੂੰ, ਹੈ ਨਾ, ਕਿਉਂਕਿ ਫਿਰ ਤੁਸੀਂ ਉਹ ਹਿਸਾਬ ਨਾਲ ਫਾਉਲ ਸੈੱਟ ਕੀਤਾ ਹੁੰਦਾ ਸਾਰਾ ਕੁਝ ਉਹ ਵੀ ਹੈ ਨਾ। ਤਾਂ ਮੈਂ ਚਾਹੁੰਦਾ ਤੁਸੀਂ ਇਹ ਗਲਤੀ ਜਿਹੜੀ ਨਾ ਕਰੋ। ਬਹੁਤ ਸਾਰੇ ਬੱਚਿਆਂ ਨੂੰ ਇਹ ਚੀਜ਼ ਬਾਅਦ ਵਿੱਚ ਪਤਾ ਲੱਗਦਾ ਕਿ ਉੱਥੇ ਤਾਂ ਫੱਟਾ ਹੈ ਹੀ ਨਹੀਂ ਸੀਗਾ, ਤਾਂ ਇਸ ਚੀਜ਼ ਦਾ ਧਿਆਨ ਦਿਓ ਤੁਸੀਂ ਵੀ ਗਲਤੀ ਨਾ ਹੋਵੇ। ਚਲੋ
ਲਾਈਨ ਹੈਗੀ ਹੈ, ਲਾਈਨ ਪਤਾ ਨਹੀਂ।
ਚਲੋ, ਹਾਂ, ਦੋਨੋਂ ਪੈਰਾਂ ਦੀ ਲੈਂਡਿੰਗ
ਪਾਣੀ ਪੀ ਲਿਆ ਯਾਰ, ਗਲਤੀ ਕਰ ਗਿਆ।
ਪਿੱਛੋਂ ਸਟਾਰਟ ਕਰਦੇ ਆਂ, ਕੋਈ ਚੱਕਰ ਨਹੀਂ ਹੈ।
ਲਾਈਨ ਮਾਰ।
ਖੋਲ ਸਟੈਪ ਖੋਲ, ਉਸਕਾ ਵੀ ਕਰਵਾ।
ਸਰ, ਉਹ ਕਹੀਂ ਨਾ ਸਹੀ ਕਰ ਲਈ।
ਇਹਦੇ ਮੁੰਡੇ ਦੇ ਮੂਵ ਲਾਓ ਥੋੜੀ ਜਿਹੀ ਪਹਿਲਾਂ। ਕਿੱਥੇ ਕੀ ਮੂਵ ਮੂਵ ਲਗਾ ਸਕਦਾ, ਸੈੱਟ ਹੋ ਪਹਿਲਾਂ ਥੋੜਾ।
ਸਪਰੇ ਸਰ। ਜੱਸੀ ਕੇ ਬਾਅਦ।
ਚਲੋ ਹਾਈਟ ਦੇ ਕੇ
ਹੈ
ਚਲੋ ਨੈਕਸਟ, ਹੱਥ ਅੱਗੇ ਰੱਖਣੇ ਆ। ਤਾਂ ਦੋਸਤੋ ਇਹ ਵੀ ਬਹੁਤ ਵੱਡਾ ਇੱਕ ਹੁੰਦਾ ਤੁਹਾਡਾ ਕਿ ਤੁਸੀਂ ਨੇ ਹੱਥ ਆ ਜਿਹੜੇ ਹਮੇਸ਼ਾ ਅੱਗੇ ਰੱਖਣੇ ਹੁੰਦੇ ਨੇ, ਇੱਦਾਂ ਦੇਖਿਆ, ਪ੍ਰੋਪਰ ਹਾਈਟ ਦੇ ਕੇ ਅੱਗੇ ਹੱਥ ਰੱਖਣੇ ਹੁੰਦੇ।
ਮੇਰਾ ਕਿੱਥੇ ਸੀਗਾ?
ਬਠਿੰਡੇ ਦਾ ਮੁੰਡਾ, ਬਠਿੰਡੇ ਵਾਲੇ ਲਾਈਕ ਕਰ ਦਿਓ। ਗੁੱਡ, ਓਕੇ ਜਾਓ ਦੁਬਾਰਾ। ਅੱਜ ਬੱਚਿਆਂ ਦੀਆਂ ਗਲਤੀਆਂ ਤੇ ਕੰਮ ਕਰ ਰਹੇ ਹਾਂ। ਜੋ ਬੱਚਾ ਹਾਈਟ ਨਹੀਂ ਦੇ ਰਿਹਾ, ਜੋ ਬੱਚਾ ਪੈਰ ਹੱਥ ਵਿੱਚ ਰੱਖਦਾ ਜਾਂ ਸਟੈਪ ਨਹੀਂ ਖੋਲ੍ਹਦਾ ਹੈਗਾ, ਜੋ ਵੀ ਆ ਉਹ ਚੀਜ਼ ਆ ਬੱਚਿਆਂ ਨੂੰ ਸਿਖਾਈ ਜਾ ਰਹੀ ਆ। ਇਹ ਟਿਪਸ ਐਂਡ ਟੈਕਨੀਕਸ ਨੇ ਸਾਰੀਆਂ, ਜਿੰਨਾ ਹੋ ਸਕਦਾ ਆਪਾਂ ਤੁਹਾਡੇ ਨਾਲ YouTube 'ਤੇ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਬਟ ਕੁਛ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕੋਲ ਆ ਕੇ ਹੀ ਤੁਸੀਂ ਸਿੱਖ ਸਕਦੇ ਹੋ, ਕਰ ਸਕਦੇ ਹੋ, ਬਟ ਜਿੰਨੀ ਮੇਰੀ ਕੋਸ਼ਿਸ਼ ਰਹਿੰਦੀ ਕਿ ਸਾਰੀ ਤੁਹਾਨੂੰ ਸਿਖਾਈ ਜਾਵੇ ਸਾਰਾ।